ਇਹ ਤਾਂ ੜੀ ਸਕੀਮਾ ਸਾਰੇ ਫੇਲ ਆ ਟਰੈਕਟਰ ਲੈ ਗਿਆ ਕੋਰ ਨਿਕਲਣਾ ਯਾਰ ਮੈਂ ਦੱਸਦਾ ਮਿੱਟੀ ਟਰੈਕਟਰ ਲਾਇਆ ਫਿਰ ਜਾਂ ਜਾਂ ਪੰਜ ਕਿਲੇ ਤੂੰ ਮੈਂ ਅਖਾੜਾ ਸਾਰਾ ਬਜੜ ਚੁੱਕਿਆ ਵਾ ਇੱਥੇ ਤੂੰ ਮਰੀ ਜੰਦੇ ਬਜੜੀ ਨੇ ਚੁੱਕਿਆ ਸਾਰਾ ਇਹ ਟਰੈਕਟਰ ਤੁਲੇਆ ਵਾ ਤੁਲੇ ਮਿੱਟੀ ਥੱਲੇ ਕੱਢ ਲਿਆ ਤੁਸੀਂ ਮਾਰਦੇ ਹੋ ਰੰਬਾ ਮਾ ਘੜਵਾ ਕੋਈ ਮਿੱਟੀ ਨਹੀਂ ਕੱਢਣ ਦੇ ਨਹੀਂ ਆਂਦੇ ਇਹ ਪਿਛੇ ਆ ਪਿਛੇ ਮਿੱਟੀ ਦੇ ਮੁਖਿਆ ਕੀ ਨੇ ਆ ਜੀ ਮਿੱਟੀ ਕੱਢਦੇ ਪਿੱਛੇ ਤੇ ਕਿਹੜੀ ਆ ਜਿਹੜੀ ਉਹ ਨਹੀਂ ਆ ਦਾ ਸੁਰਾ ਗਾਹਲੇ ਆ ਜਿਹੜਾ ਆ ਬਸ ਲੱਗਾ ਆ ਹਾਂ ਬਸ ਆ ਲੱਗਦੀ ਥੁਰ ਦੇ ਹਾਂ ਪਤਰਾ ਬੰਬ ਫੜ ਕੋਈ ਇਹ ਘਾ ਬੜੀ ਬੜਾ ਦੇ ਤੋ ਉਹ ਤੇ ਜਾ ਲੈ ਗਿਆ ਪਿਓਣਾ ਆਪਣਾ ਸੱਬਲ ਐਸੇ ਇੱਕਾ ਬੰਦੀ ਪਈਓ ਕਿ ਪਿੰਡ ਦੇ ਵਿੱਚ ਪਰੇ ਨੂੰ ਬੱਲੇ ਤੇਰੇ ਨਹੀਂ ਤਾਂ ਕਿ ਖੱਲੇ ਦੇ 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 ਵੀਡੀਓ ਮਾਡਾਂ ਦੇ ਜੀ ਸਾਹ ਮਾਰੋ ਗੋਡੀ ਤੇ ਕੋਈ ਨਹੀਂ ਕਰ ਦਿੰਦੀ ਜੋ ਗੋਡੀ ਗੋਡੀ ਤੇ ਮਾਰਨੀ ਆ ਟਰੈਕਟਰ ਪਾ ਕੇ ਕੱਢਦੇ ਨੇ ਫਿਰ ਟਰੈਕਟਰ ਦਾ ਨਿਕਲ ਜਾਣਾ ਨਹੀਂ ਨਹੀਂ ਪੂਰੀ ਕਿਉਂ ਤੂੰ ਆਪਣਾ ਜੋਰ ਦਿਖਾ ਇਹ ਤਾਂ ਲਗਾ ਥੁਰਾ ਨਾਲ ਲਗਾਇਆ ਸਾਰਾ ਆ ਜਾ ਆ ਜਾ ਤੁਹਾਨੂੰ ਨਾ ਨਾ ਰੱਟ ਲਾ ਗਿਆ ਹੁਣ ਨੱਟ ਘੇਰਾ ਯਾਰ ਲੱਗੂ ਉਹ ਨੱਟ ਘੇਰਾ ਪੁੱਟ ਦੇ ਦੱਸਾਂ ਹੀ ਗੱਲ ਤੈਨੂੰ ਇਹ ਨੱਟ ਘੇਰਾ ਕੇ ਹੀ ਜਾਵਾਂਗੇ ਆਹ ਤੇ ਰੀਓ ਬੱਲੀ ਫੜਾ ਉਹ ਇਹ ਜਿਹੜੀ ਮਿੱਟੀ ਵੀ ਹੈ ਸਖਤ ਹੈ ਜਿਹੜੀ ਕਿ ਥੱਲੇ ਚੁੱਕਦਾ ਨਹੀਂ ਇਹ ਪੋਲੀ ਹੈ ਮਿੱਟੀ ਤੇ ਪੋਲੀ ਹੈ ਇਹ ਪੋਲੀ ਮਿੱਟੀ ਪੋਲੀ ਨੇ ਕਿੱਥੇ ਚੁੱਕ ਦੇਣਾ ਆ ਫੜ ਫਿਰ ਬੱਲੀ ਆ ਗਈ ਉਹ ਬੋਲ ਉਹ ਜਾ ਅਗਲੇ ਚੁੱਕਨੇ ਅਗਲੇ ਪੰਨਿਓ ਐ ਤੂੰ ਐ ਤੂੰ ਇੱਥੇ ਰਹੀਏ ਥੱਲੇ ਕੋਈ ਫੋ ਤੇਨੂੰ 59 ਗਰਾਂ ਗਈ ਜਾਵਾਂਗੇ ਆ ਬਸ ਲੈ ਆਹ ਬਸ ਹਲੋ ਭਾਈ ਆਪੇ ਲਾਉ ਲਾ ਮੈਂ ਪੁੱਛ ਕੰਮ ਤੇ ਤੇ ਸਲੇਬਾ ਲਾ ਗਏ ਨੇ ਲਰਨਾਠ 11 ਲੈ ਬਾਲੇ ਲਾਉਂਦੇ ਫਿਰਦੇ ਆ ਉਦਾਂ ਮੈਂ 98 11 ਹਾਂ ਹਾਂ ਉਧਰ ਉਧਰ ਕੀ ਮੈਂ 98 11 ਕਹੀ ਜਾਂਦਾ ਮੈਂ ਪੁੱਟੀਆਂ ਨਹੀਂ ਮੇਰੀ ਗੱਲ ਨਹੀਂ ਕਈ ਨਹੀਂ ਹੋਊਗਾ ਟੁੱਟ ਜਾਣੀ ਇਹ ਟੁੱਟ ਜਾਣੀ ਆ ਟੁੱਟ ਜਾਣੀ ਬੱਲੇ ਟੁੱਟ ਜਾਣੀ ਹੋਣੀ ਸਭ ਵੱਢ ਕੇ ਫੜ ਕੇ ਆਪੀ ਅਸੀਂ ਰੰਪਾਂ ਤੋਂ ਫੜ ਰਹੇ ਹਾਂ ਵੀ ਇੰਨੀ ਮਿੱਟੀ ਅਸਲ ਚ ਹੈਗੀ ਧੁਰਨ ਲਗੀ ਹਾਂ ਧੁੱਲ ਗਈ ਆ ਜੋਰ ਕੀ ਪੈਣਾ ਨਹੀਂ ਇਹ ਜੋਰ ਪੈਣਾ ਨਹੀਂ ਆਪਣੇ ਆਪਣੇ ਚਮਕੌਰ ਪਾਲਿਆ ਅਸ ਤੇ ਇੱਥੇ ਮੈਂ ਪਾਲਿਆ ਸਿੱਧਾ ਹੋਣਾ ਥੱਲੇ ਹਾਂ ਤੇ ਕੀ ਨਹੀਂ ਧੁਰਨ ਆਦਾ ਲੈ ਲੈ ਮੈਂ ਗੰਚੀ ਨਹੀਂ ਹੋਣਾ ਤੇ ਤੇਰੇ ਮਾਮਾ ਮੁੰਦੇ ਕੁੱਟਨੇ ਚਲੋ ਕੋਈ ਨਹੀਂ ਆਜ ਚੱਲੋ ਆ ਗਿਆ ਟਰੈਕਟਰ ਆ ਗਿਆ ਇੱਕ ਹੋਰ ਟਰੈਕਟਰ ਟਰੈਕਟਰ ਹਾਂ ਜਾ ਰਿਹਾ ਉਹ ਨੂੰ ਕਾ ਸੰਗਲ ਦੀ ਲਿਆਉਂਦੇ ਆਂ ਇਹ ਹੋਰ ਠਾਲੇ ਵਾਲੇ ਠਾਲੇ ਹੋਣੇ ਆ ਆ ਪਾਲੇ ਉਹ ਜਗਰਾਜੋਂ ਜਾ ਆ ਅੱਲੇ ਪਾਲੇ ਕਿ ਦੋ ਕੰਮ ਆ ਸੰਗਲ ਪਾਉਣੇ ਨੇ ਪਿਛੇ ਕਿੱਥੋਂ ਘੇਰੀ ਜਾਣਾ ਇਹਨੇ ਕੋ ਬੇਤੋ ਨਾਵਾ ਸੰਗਲ ਆ ਪਾਉਣੇ ਆ ਉਹਨੂੰ ਉਠਾਓ ਜਿਹੜੇ ਬਸਾਇਆ ਵਾ ਆ ਲੈ ਮੁੱਖ ਮੰਤਰੀ ਆ ਉਹਨੇ ਕੜਤਾ ਹੀ ਥੱਲੇ ਵੇਖ ਉਧਰ ਵੇਖ ਉਹ ਨਾ ਘੋਟੇ ਰਹਿ ਜਾਂਦਾ ਤੁੰਗ ਕਬਾ ਹੁਣ ਇਹ ਤੁਲੇ ਨੁਲਿਆ ਇਹ ਤਾਂ ਨਹੀਂ ਆ ਭਰਾ ਆ ਇਹ ਪੁੱਠੇ ਸਿੱਧਾ ਪੈਂਦਾ ਕਰਾਇਆ ਪੈਂਦਾ ਤੇ ਹੈਗਾ ਨੰਥਾ ਫਰਕ ਹੀ ਰਹਾ ਵੇਹ ਲੈ ਯਾ ਤੈ ਕਿਉਂ ਨਹੀਂ ਮੰਨਦੇ ਮੇਰੀ ਗੱਲ ਕਹਿੰਦਾ ਮੈਨੂੰ ਲੇਟ ਪੈਣੀ ਪਿਛਲੀ ਉਹਦੀ ਆ ਪੈ ਜਾਣੀ ਹੈ ਇਹ ਸੰਗਰਣਾ ਕਹਿੰਦਾ ਦੂਰੋਂ ਪਣੀ ਨੂੰ ਘੱਟ ਇਹ ਪਈ ਇਹਨਾਂ ਦੇ ਕੰਮ ਆ ਡਰਾਈਵਰ ਕਹੈਂ ਚੜਿਆ ਸੀ ਉੱਤੇ ਇਹਦੇ ਉਹਨੇ ਜਿਹੜਾ ਵਾ ਟੈਕਟਰ ਗਾਂ ਕਰਤਾ ਵਾ ਹਾਂ ਉਹਨੂੰ ਉਠ ਲੈਂਦੇ ਉਹਨੂੰ ਡਰਾਈਵਰ ਸੁੱਤਾ ਨਹੀਂ ਆਵੇ ਲੰਮੂ ਢਾਹ ਗਾ ਇਹੋ ਜਿਹਨੇ ਡਰਾਈਵਰ ਨੇ ਟੈਕਟਰ ਗਾਂ ਕੀਤਾ ਜਾਓ ਕਿੱਥੇ ਗਿਆ ਡਰਾਈਵਰ ਜਾ ਗੋ ਇਹ ਆਈ ਨਾ ਜੀ ਹੋਰ ਨੰਬਰ ਨਾ ਹੀ ਜੋਰ ਮੇਰਾ ਖਲ ਆ ਗਿਆ ਆ ਗਿਆ ਪੈਟਰੋ ਵੀ ਉਹ ਜਿਹੜਾ ਹੀ ਆ ਜੋਰ ਉਹ ਤਾਂ ਕੁੜੀ ਲਵਾਇਆ ਬਾਗ ਬਾਗ ਇਹ ਜੀ ਨਾ ਇਹ ਕਿਹੜੇ ਨੇ ਫਟਾ ਕੇ ਮਾਰੀ ਦੇ ਇੱਥੇ ਸੰਧ ਨਹੀਂ ਡਾਇਰੈਕਟ ਸੁਧਰ ਆਇਆ ਤੁੰਨੇ ਕੋ ਬਣਾ ਬੈਗ ਲਾਉਣਾ ਬਣਾ ਉਹ ਹੈਪੀ ਵੀ ਆ ਗਿਆ ਜੇ ਉਹ ਉਹ ਨੂੰ ਦੋ ਵਾਰ ਕਰ ਮੈਂ ਆ ਗਿਆ ਘਾਹ ਆ ਆਈ ਨੂੰ ਦੋ ਵਾਰ ਲੈ ਚੜ ਤਾਈਪਰ ਦੇ ਨਾਲੇ ਨਾਲ ਜੇ ਪੰਜ ਸਾਲ ਦੇ ਟਾਈਪਰ ਨੂੰ ਜੋੜ ਦੇਣਾ ਆਵੇ ਆ ਗਿਆ ਕੱਛ ਕਿਹੜੀ ਯਾਰ ਆ ਕੱਢ ਦੇ ਰੇਟ ਬਣ ਗਏ ਥੋੜਾ ਹੋਰ ਤਾਂ ਦੀ ਅੰਗ ਲੱਗ ਨੀ ਇਹ ਗੱਲ ਇਹ ਤਾਂ ਹੁਣ ਆਉਂਦਾ ਨਹੀਂ ਆ ਪੀ ਇਹ ਆ ਸਾਨੂੰ ਆਉਂਦਾ ਸੀ ਲੈ ਜਾਣਾ ਸੰਤਾਲਿਆਂ ਦੇ ਹਾਂ ਉਦੋਂ ਹੀ ਆਉਂਦਾ ਤੁਹਾਨੂੰ ਦੱਸੀ ਮੈਂ ਕਰ ਦੂਗਾ ਠੀਕ ਹੈ ਨਾ ਤੇ ਮੈਂ ਤੇ ਇਹ ਬੰਦਾ ਵੀ ਉਹ ਬਾਅਦ ਚ ਆਪਣਾ ਤਾਂ ਵੇਖੀ ਨਹੀਂ ਆਸੀ ਨਹੀਂ ਮਿਲ ਕੇ ਵੇਖਣਾ ਤੋ ਤੋ ਨਾ ਪਰੇ ਤਾਰ ਦੇ ਕਿਤੇ ਹੋ ਗਿਆ ਤਾਰ ਦੀ ਫਾਜ ਨੂੰ ਕੱਟਦਾ ਟਰੈਕਟਰ ਹੋਰ ਲੈ ਆ ਕੇ ਜਸੇਗਾ ਇਹ ਨਾ ਕੀ ਇਹ ਮਰ ਪਾਣੀ ਇਹ ਲੈ ਕੇ ਬੈਗ ਉਹ ਕੁੰਡੀ ਇਹਦੇ ਵਿੱਚ ਲਾ ਦੇਣੀ ਆ ਆਹ ਕੁੰਡੀ ਕੁੜੀ ਦੀ ਪੈਗੀ ਰੱਖੀ ਹੋਣਾ ਇਹਨੂੰ ਕਿਵੇਂ ਜਾਨੀ ਜਿਹੜਾ ਤੋ ਕਿੰਨਾ ਪੈਣਾ ਲਿੰਕ ਨਾਲ ਇਹਨਾਂ ਪੈਣਾ ਹੋਣਾ ਪੈਣਾ ਕੱਟਨੇ ਜ਼ੋਰ ਨਹੀਂ ਪੈਣਾ ਕੋਈ ਉਹ ਇਹ ਨਾ ਤਰਾ ਨਾ ਵਜਨ ਚੋਕੇ ਸਾਫ ਸਾਫ ਕਰ ਦਿੰਦਾ ਪਰ ਇਹਨਾਂ ਪਾ ਕੇ ਫੱਟੀ ਕਾਂ ਚੁੱਕਣੀ ਆ ਨਾ ਤੂੰ ਸਮਝਦਾ ਨਹੀਂ ਗਾ ਲਉ ਬਜਿੰਦਰ ਫੱਟੀ ਤਾਂ ਪਤਾ ਚੁੱਕਣੀ ਹੈ ਤੇ ਜਲਦੀ ਇਹ ਗਾਹਾਂ ਲੈ ਕੇ ਜਿਹੜੇ ਜਿਹੜੇ ਤਾਂ ਚੁੱਕੀ ਆ ਮੇਰਾ ਜਣਾ ਇੱਕ ਤਾਂ ਬਹੁਤ ਮੁਸ਼ਕਲ ਜੋਰ ਲਵਾ ਕੇ ਵੇਖ ਲਓ ਪਤਾ ਕਿੰਨਾ ਮਾਮਾ ਚੱਲਦਾ ਆ ਮਾਯੂ ਦੇਖੀਆ ਚੱਲ ਲੈ ਟੋਪਾ ਜੇ ਬੀਰ ਤੂੰ ਪਹਿਲੇ ਮਾਰਗੀ ਨਾ ਚੱਲ ਹੋਈ ਦਰਿਆ ਕਾਕਾ ਲੈ ਟਾਇਰ ਕੋਈ ਥੋੜਾ ਸਾਰੇ ਕੋਈ ਟੋੜ ਗਿਆ ਟ੍ਰੇਡ ਬੋਲਾ ਵਾ ਨਾ ਬੋਲਾ ਯਾਰ ਨਾ ਵਾ ਹੋਏ ਜਾਂ ਜੀ ਜੀ ਨਿਕਲ ਪਾਏਗਾ ਵਾ ਆੜਾ ਕਰਨੇ ਕਿੱਲ ਕੇ ਆਇਓ ਹਾਂ ਚਲੋ ਵੀ ਟਰੈਕਟਰ ਨਿਕਲ ਗਿਆ ਦੋਸਤੋ ਟਰੈਕਟਰ ਨਿਕਲ ਗਿਆ ਦੋਸਤੋ